ਪਹਿਲੋਂ ਬੁਟਾਰੀ ਸਟੇਸ਼ਨ ਵੱਲੋਂ ਆਉਣ ਵਾਲੀ ਟੀਮ, ਜਿਹੜੀ ਟੀਮ ਆਈ ਹੋਈ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੱਥੇ ਆਪਣੇ ਚਰਨ ਪਾਏ। ਤੇ ਪਹਿਲੋਂ ਗੁਰੂ ਸਾਹਿਬ ਦੀ ਬੁਲਾਈ ਹੋਈ ਫਤਿਹ ਬੁਲੰਦ ਕਰੋ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਸਾਹਿਬ ਦਾ ਇੱਕ ਨਾਰਾ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਕਿ ਜੇ ਅਸੀਂ ਆਕੜੇ ਆਪਣੇ ਹੱਕ ਬਚਾਉਣੇ ਆ ਤੇ ਸਾਡੇ ਵਾਸਤੇ ਕੋਈ ਸਾਡਾ ਰਾਜਾ ਹੋਣਾ ਚਾਹੀਦਾ, ਜਿਹੜਾ ਸਾਡੀ ਗੱਲ ਸੁਣੇ, ਸਾਡੀ ਗੱਲ ਨੂੰ ਉੱਤੇ ਤੱਕ ਪਹੁੰਚਾਵੇ। ਅੱਜ ਤੱਕ ਬੜੇ ਹੀ ਰਾਜੇ ਆਏ, ਬੜੇ ਹੀ ਚਲੇ ਗਏ, ਪਰ ਕਿਸੇ ਨੇ ਵੀ ਸਾਡੀ ਗੱਲ ਨਹੀਂ ਸੁਣੀ। ਆਪਣਾ ਹੀ ਰੋਣਾ ਲੈ ਕੇ ਆਏ ਤੇ ਆਪਣਾ ਹੀ ਰੋਣਾ ਲੈ ਕੇ ਚਲੇ ਗਏ। ਸੋ ਆਪਾਂ ਰਲ ਮਿਲ ਕੇ ਇਹ ਮੋਰਚਾ ਜਿਹੜਾ ਹੈ ਇਹ ਫਤਿਹ ਕਰਨਾ ਹੈ। ਜੇ ਸਾਡਾ ਰਾਜ ਹੋਊਗਾ ਤੇ ਸਾਡਾ ਧਰਮ ਵੀ ਚੱਲੂਗਾ, ਤੇ ਜੇ ਸਾਡਾ ਰਾਜ ਨਹੀਂ ਤੇ ਡਾਂਗਾ ਖਾਣ ਵਾਲਾ ਹੀ ਚੱਕਰ ਹੈ ਵੀਰੋ। ਕਿਉਂਕਿ ਅਸੀਂ ਕੁਝ ਮਾੜਾ ਕਰੀਏ ਜਾਂ ਨਾ ਕਰੀਏ, ਸਰਕਾਰਾਂ ਨੇ ਸਾਡੇ ਤੇ ਬਲੇਮ ਲਾ ਕੇ ਸਾਨੂੰ ਅੰਦਰ ਹੀ ਕਰਨਾ। ਪਰ ਸੱਚੀ ਗੱਲ ਇਹ ਹੈ ਕਿ ਅੱਜ ਤੱਕ ਸਾਡੇ ਵਾਸਤੇ ਕੋਈ ਸਹੀ ਗੱਲ ਕਰਨ ਵਾਲਾ ਜਿਹੜਾ ਬੰਦਾ ਮੈਦਾਨ ਵਿੱਚ ਨਹੀਂ ਸੀ ਆਇਆ। ਪਰ ਜੇ ਹੁਣ ਭਾਈ ਸਾਹਿਬ ਆਏ ਆ ਤੇ ਸਾਡਾ ਫਰਜ਼ ਬਣਦਾ ਕਿ ਆਪਾਂ ਉਹਨਾਂ ਦਾ ਪੱਖ ਲੈ ਕੇ ਉਹਨਾਂ ਨੂੰ ਮੈਦਾਨ ਦੇ ਵਿੱਚ ਲੈ ਕੇ ਆਈਏ ਤੇ ਉਹਨਾਂ ਨੂੰ ਜਿਤਾਈਏ। ਇੰਨੀਆਂ ਕੁ ਗੱਲਾਂ ਕਹਿੰਦਾ ਆ, ਖਿਮਾ ਦਾ ਜਾਚਕ ਹਾਂ, ਤੇ ਤਗੜੇ ਹੋ ਕੇ ਮਾਈਕ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਤੇ ਭਾਈ ਸਾਹਿਬ ਦੀ ਜਿੱਤ ਬੁਲੰਦ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।